ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. ਸਾਰੇ ਪੰਜਾਬ ਵਿੱਚ ਭਾਰੀ ਮੀਂਹ ਨੇ ਮਚਾਈ ਤਬਾਹੀ। ਜੀ ਹਾਂ, ਦੱਸ ਦਈਏ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਟੇਂਡੀਵਾਲਾ, ਜੋ ਕਿ ਜ਼ੀਰੋ ਲੈਵਲ ਤੇ ਸਥਿਤ ਹੈ, ਇਸ ਦੇ ਨਾਲ ਹੀ ਆਸ-ਪਾਸ ਦੇ ਬਾਰਡਰ ਏਰੀਏ ਦੇ ਲੋਕ ਆਪਣੇ ਆਪਣੇ ਪਰਿਵਾਰਾਂ ਅਤੇ ਆਪਣੇ ਮਾਲ ਡੰਗਰਾਂ ਨੂੰ ਲੈ ਕੇ ਬਹੁਤ ਦੁਖੀ ਮਨ ਨਾਲ ਆਪਣੇ ਘਰਾਂ ਤੋਂ ਬੇਘਰ ਹੋ ਰਹੇ ਨੇ। ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ, ਅੱਜ ਜਿਹੜਾ ਇੱਥੇ ਪਾਣੀ ਆਇਆ, ਪਾਣੀ ਆਉਣ ਦੇ ਕੀ ਕਾਰਨ ਹੈ?
ਦੇਖੋ ਜੀ, ਇਹ ਪਾਣੀ ਆਉਣ ਦੇ ਕਾਰਨ ਸਭ ਤੋਂ ਪਹਿਲੇ ਮੈਂ ਕਹਾਂਗਾ ਇਹ ਪ੍ਰਸ਼ਾਸਨ ਹੈ ਜੀ। ਜਿਹੜਾ ਪ੍ਰਸ਼ਾਸਨ ਹੈ, ਬਣਨ ਤੋਂ ਬਾਅਦ ਜਦੋਂ ਐਮਐਲਏ, ਐਮਪੀ, ਕੋਈ ਵੀ ਜਿਹੜਾ ਵਿਧਾਇਕ ਹੈ ਜੋ ਬਣ ਜਾਂਦਾ ਹੈ, ਉਸ ਤੋਂ ਬਾਅਦ ਕੋਈ ਵੀ ਆ ਕੇ ਪਿੰਡ ਦੀ ਸਾਰ ਨਹੀਂ ਲੈਂਦਾ। ਜਦੋਂ ਵੋਟਾਂ ਹੁੰਦੀਆਂ ਨੇ, ਜਦੋਂ ਇਲੈਕਸ਼ਨ ਹੁੰਦਾ ਹੈ, ਮੈਂ ਕਹਿੰਦਾ ਵਾਂ ਦਿਹਾੜੀ ਦੇ ਵਿੱਚ, ਇੱਕ ਦਿਨ ਦੇ ਵਿੱਚ ਚਾਰ ਚਾਰ ਗੇੜੇ, ਪੰਜ ਪੰਜ ਗੇੜੇ ਜਿਹੜੇ ਕੈਂਡੀਡੇਟ ਨੇ ਉਹ ਮਾਰਦੇ ਨੇ। ਪਰ ਜਦੋਂ ਆ ਹੁਣ ਪਾਣੀ ਦੀ ਸਮੱਸਿਆ ਬਣ ਚੁੱਕੀ ਹੈ, ਹੁਣ ਇੱਕ ਵੀ ਨਹੀਂ ਆ ਰਿਹਾ। ਇਹਨਾਂ ਦੀ ਸਭ ਤੋਂ ਵੱਡੀ ਇਹ ਪ੍ਰੋਬਲਮ ਹੈ ਕਿ ਮੁਸੀਬਤ ਦੇ ਵਿੱਚ ਆ ਕੇ ਇਹਨਾਂ ਨੂੰ ਵੀ ਸਾਰ ਲੈਣੀ ਚਾਹੀਦੀ ਹੈ। ਇਹ ਨਹੀਂ ਕਿ ਜਦੋਂ ਵੋਟਾਂ ਹੋਣ, ਜਦੋਂ ਇਲੈਕਸ਼ਨ ਹੋਏ ਉਦੋਂ ਆਣ ਔਰ ਜਦੋਂ ਮੁਸੀਬਤ ਹੋਏ ਉਦੋਂ ਨਾ ਆਣ। ਜਿਹੜਾ ਹੁਣ ਮੇਨ ਕੈਂਡੀਡੇਟ ਹੈ, ਜਿਹੜਾ ਇਸ ਟਾਈਮ ਸਰਕਾਰ ਹੈ, ਜਿਹੜਾ ਐਮਐਲਏ, ਉਹ ਅਜੇ ਤੱਕ ਇਸ ਜਗ੍ਹਾ ਤੇ ਆਇਆ ਹੀ ਨਹੀਂ। ਪਾਣੀ ਤਕਰੀਬਨ ਇਹ ਗੱਟੀ ਦੇ ਵਿੱਚ ਆ 3 ਦਿਨਾਂ ਤੋਂ ਚੱਲ ਰਿਹਾ, 4 ਦਿਨਾਂ ਤੋਂ, ਔਰ ਉਹ ਜਿਹੜਾ ਐਮਐਲਏ ਅਜੇ ਤੱਕ ਇੱਥੇ ਵਿਜ਼ਿਟ ਨਹੀਂ ਕੀਤਾ। ਉਹਦਾ ਜਿਹੜਾ ਫਰਜ਼ ਬਣਦਾ ਇੱਥੇ ਆਉਣਾ, ਲੋਕਾਂ ਦੀ ਪੁੱਛ-ਗਿੱਛ ਕਰਨੀ ਔਰ ਕੀ ਚਾਹੀਦਾ ਲੋਕਾਂ ਨੂੰ, ਔਰ ਅਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਕਿੱਥੇ ਨੇ।
ਆਪਾਂ ਦੇਖਦੇ ਪਏ ਹਾਂ ਕਿ ਜਿਸ ਤਰ੍ਹਾਂ ਲੋਕੀ ਆਪਣੇ ਨਿੱਕੇ ਨਿੱਕੇ ਬੱਚੇ ਜਾਂ ਆਪਣੇ ਜਿਹੜੇ ਪਸ਼ੂ ਹੈ, ਮੱਝਾਂ, ਗਾਵਾਂ, ਲੋਕੀ ਉੱਥੋਂ ਲੈ ਕੇ ਜਾ ਰਹੇ ਆ। ਕੀ ਹਰ ਸਾਲ ਹੀ ਇਸ ਤਰ੍ਹਾਂ ਹੁੰਦਾ ਇਹ?
ਦੇਖੋ ਜੀ, 2023 ਦੇ ਵਿੱਚ ਪਾਣੀ ਆਇਆ ਸੀਗਾ ਪਹਿਲੇ, ਔਰ ਇੱਕ ਸਾਲ ਵਿੱਚੋਂ ਬੀਤਿਆ 24 ਦਾ, ਔਰ 2025 ਦੇ ਵਿੱਚ ਪਾਣੀ ਫਿਰ ਆ ਗਿਆ। ਹੁਣ ਜਿਹੜਾ ਦੱਸਿਆ ਜਾ ਰਿਹਾ ਹੈ, ਜਿਹੜਾ 23 ਦੇ ਵਿੱਚ ਪਾਣੀ ਆਇਆ ਸੀਗਾ, ਉਸ ਨਾਲੋਂ ਜਿਹੜਾ ਪਾਣੀ ਦਾ ਲੈਵਲ ਜ਼ਿਆਦਾ ਹੋਏਗਾ, ਕਿਉਂਕਿ ਪਿੱਛੇ ਬਹੁਤ ਪਾਣੀ ਹੈ। ਔਰ ਇਹ ਮੇਬੀ ਜਿਹੜੀ ਸਰਕਾਰਾਂ ਦੀ ਸਭ ਤੋਂ ਵੱਡੀ ਅਣਗਹਿਲੀ ਕਹਿ ਲਓ ਜਾਂ ਕਮਜ਼ੋਰੀ ਕਹਿ ਲਓ, ਜਦੋਂ 2024 ਦੇ ਵਿੱਚ ਪਾਣੀ ਨਹੀਂ ਆਇਆ, ਇਹਨਾਂ ਨੂੰ ਚਾਹੀਦਾ ਸੀਗਾ ਬੰਨ੍ਹ ਬਣਾਉਣਾ, ਲੋਕਾਂ ਦੇ ਨਾਲ ਗੱਲਬਾਤ ਕਰਕੇ ਬੰਨ੍ਹ ਦੀ ਜਿਹੜੀ ਤਿਆਰੀ ਕਰਾਉਂਦੇ ਔਰ ਇਹ ਕਦੇ ਮੁਸੀਬਤ ਨਹੀਂ ਆ ਸਕਦੀ ਸੀਗੀ। ਔਰ ਜਿਹੜੀਆਂ ਸਰਕਾਰਾਂ ਬਣਨ ਤੋਂ ਬਾਅਦ ਚੁੱਪ ਚਪੀਤੇ ਸੌਂ ਜਾਂਦੀਆਂ ਨੇ, ਮੈਂ ਕਹਾਂਗਾ ਸੁੱਤੀਆਂ ਸਰਕਾਰਾਂ ਨੇ, ਇਹਨਾਂ ਨੂੰ ਹੁਣ ਜਾਗ ਆ ਰਹੀ ਹੈ। ਜਿਹੜੇ ਮੇਬੀ ਵਿੱਚੋਂ ਥੋੜ੍ਹੇ ਬਹੁਤ ਜਿਹੜੇ ਕੈਂਡੀਡੇਟ ਆ ਕੇ ਗੇੜਾ ਮਾਰ ਰਹੇ ਨੇ, ਕਹਿੰਦੇ ਨੇ ਕੀ ਚਾਹੀਦਾ ਹੈ, ਸਾਨੂੰ ਕੀ ਚਾਹੀਦਾ ਹੈ ਭਲਾ? ਰੋਟੀ ਖਾ ਕੇ ਸੌਂ ਰਹੇ ਹਾਂ, ਗੁਜ਼ਾਰਾ ਕਰ ਰਹੇ ਹਾਂ, ਰੋਟੀ ਖਾ ਰਹੇ ਹਾਂ। ਸਭ ਤੋਂ ਪਹਿਲੇ ਇਹਨਾਂ ਨੂੰ ਚਾਹੀਦਾ ਹੈ ਕਿ ਬੰਨ੍ਹ ਬਣਾਉਣ।
ਇੱਧਰ ਆਓ।
ਇਹ ਬੰਨ੍ਹ ਬਣਾਉਣ, ਜਦੋਂ ਮੇਬੀ ਪਾਣੀ ਨਹੀਂ ਆਇਆ ਸੀਗਾ, ਇਹਨਾਂ ਨੂੰ ਚਾਹੀਦਾ ਸੀਗਾ ਬੰਨ੍ਹ ਦੀ ਤਿਆਰੀ ਕਰਾਉਣੀ, ਬੰਨ੍ਹ ਬਣਾਉਣਾ। ਔਰ ਹੁਣ ਆ ਕੇ ਪੁੱਛ ਰਹੇ ਨੇ ਕੀ ਚਾਹੀਦਾ ਹੈ। ਸਾਨੂੰ ਕੀ ਚਾਹੀਦਾ ਹੈ? ਕੁਛ ਨਹੀਂ। ਸਾਨੂੰ ਇੱਕ ਹੀ ਸਹੂਲਤ ਦਿੱਤੀ ਜਾਵੇ, ਬੰਨ੍ਹ ਬਣਾ ਕੇ ਦਿੱਤਾ ਜਾਵੇ। ਜਦੋਂ ਇਹ ਪਾਣੀ ਮੇਬੀ ਖਤਮ ਹੋ ਜਾਏ ਜਾਂ ਉਤਰ ਜਾਏ, ਬੰਨ੍ਹ ਬਣਾ ਕੇ ਟੈਂਡੀ ਵਾਲੇ ਤੋਂ ਲੈ ਕੇ ਪੱਤਣ ਤੱਕ ਬੰਨ੍ਹ ਬਣਾਇਆ ਜਾਏ। ਔਰ ਇਸ ਤੋਂ ਇਲਾਵਾ ਸਾਨੂੰ ਸਰਕਾਰਾਂ ਦੇ ਕੋਲੋਂ ਕੁਝ ਵੀ ਨਹੀਂ ਚਾਹੀਦਾ।
ਜਦੋਂ ਪਾਣੀ ਇੱਥੇ ਆ ਜਾਂਦਾ ਹੈ ਤੇ ਉਦੋਂ ਕਿੰਨੇ ਕੁ ਪਿੰਡਾਂ ਦਾ ਨੁਕਸਾਨ ਹੋ ਜਾਂਦਾ ਇੱਥੇ?
ਬਹੁਤ ਜੀ, 11 ਪਿੰਡ ਹੈ ਜੀ, ਸਾਰੇ 11 ਦੇ 11 ਪਿੰਡ ਪਾਣੀ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ ਔਰ 11 ਦੇ 11 ਪਿੰਡਾਂ ਨੂੰ ਘਰ ਖਾਲੀ ਕਰਨੇ ਪੈਂਦੇ ਆ ਜੀ।
ਹੁਣ ਇੱਥੇ ਪਾਣੀ ਆਏ ਨੂੰ ਕਿੰਨੇ ਦਿਨ ਹੋ ਗਏ ਆ?
ਇੱਥੇ ਪਾਣੀ ਆਏ ਨੂੰ ਮੇਬੀ ਜਿਹੜਾ ਇਹ ਪਾਣੀ ਕੱਲ ਮੇਬੀ ਰਾਤ ਦਾ ਪਾਣੀ ਇਸ ਜਗ੍ਹਾ ਤੇ ਆ ਚੁੱਕਾ ਹੈ। ਜਿਹੜਾ ਪਿੱਛੇ ਪਾਣੀ ਪਹਿਲੇ ਆ ਚੁੱਕਾ ਹੈ, ਪਰਸੋਂ 2 ਦਿਨ ਪਹਿਲੇ ਚੱਲ ਰਿਹਾ ਪਾਣੀ ਟੈਂਡੀ ਵਾਲੇ ਜੱਲੋਕੇ, ਔਰ ਜਿਹੜਾ ਅੱਜ ਹੈ, ਮੇਬੀ ਰਾਤ 12 ਵਜੇ ਦੇ ਤਕਰੀਬਨ ਇਹ ਪਾਣੀ ਸੜਕ ਤੋਂ ਚੱਲਣਾ ਸ਼ੁਰੂ ਹੋ ਗਿਆ। ਹੁਣ ਤੁਸੀਂ ਟਾਈਮ ਨੂੰ ਥੋੜਾ ਦੇਖੋ ਕਿ ਰਾਤ ਇੰਨਾ ਪਾਣੀ ਚੱਲਣਾ ਸ਼ੁਰੂ ਹੋ ਗਿਆ, ਹੁਣ ਤੱਕ ਜਿਹੜਾ ਪਾਣੀ ਦਾ ਲੈਵਲ ਹੈ ਵੱਧਦਾ ਜਾ ਰਿਹਾ ਹੈ। ਸ਼ਾਮ ਤੱਕ ਇੱਥੇ ਪਾਣੀ ਕਮ ਸੇ ਕਮ ਵੀ 3, 4-4 ਫੁੱਟ ਹੋ ਜਾਏਗਾ।